ਚੰਡੀਗੜ੍ਹ ਦੇ ਸੈਕਟਰ 32 ਹਸਪਤਾਲ ਵਿੱਚ ਇੱਕ ਮੁਜਰਮ ਨੂੰ ਪੁਲਿਸ ਇਲਾਜ ਲਈ ਲੈ ਕੇ ਪਹੁੰਚੀ ਸੀ। ਦੱਸ ਦਿੰਦੇ ਹਾਂ, ਉਹ ਮੁਜਰਮ ਪੁਲਿਸ ਨੂੰ ਚਕਮਾ ਦੇ ਕੇ, ਧੱਕਾ ਮਾਰ ਕੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਉਸ ਮੁਜਰਮ ਦੇ ਭਾਲ ਦੇ ਵਿੱਚ ਲੱਗੀ ਹੋਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਮੁਜਰਮ ਲੁਧਿਆਣਾ ਦੇ ਸੈਂਟਰ ਜੇਲ੍ਹ ਦੇ ਵਿੱਚ ਬੰਦ ਸੀ, ਜਿਸ ਨੇ ਇੱਕ ਬਹੁਤ ਹੀ ਘਿਨਾਉਣਾ ਜੁਰਮ ਕੀਤਾ ਸੀ, ਜਿਸ ਨੂੰ ਲੈ ਕੇ ਇਸ ਨੂੰ ਦਰਿੰਦਾ ਕਹਿਣਾ ਵੀ ਕੋਈ ਦੋ ਰਾਏ ਨਹੀਂ ਹੋਵੇਗਾ, ਕੋਈ ਵੱਡੀ ਗੱਲ ਨਹੀਂ ਹੋਵੇਗੀ, ਕਿਉਂਕਿ ਇਸ ਨੇ ਦਰਿੰਦਾ ਵਾਲੇ ਕੰਮ ਕੀਤੇ ਸੀ। 5 ਸਾਲ ਦੀ ਛੋਟੀ ਬੱਚੀ ਦਾ ਰੇਪ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਸੀ, ਜਿਸ ਤੋਂ ਬਾਅਦ ਮਾਨਯੋਗ ਅਦਾਲਤ ਨੇ ਬਹੁਤ ਹੀ ਜਲਦੀ ਇਸ ਦਰਿੰਦੇ ਦੇ ਉੱਤੇ ਫੈਸਲਾ ਸੁਣਾ ਦਿੱਤਾ ਸੀ, ਫਾਂਸੀ ਸਜ਼ਾ ਇਸ ਦਰਿੰਦੇ ਨੂੰ ਸੁਣਾਈ ਸੀ। ਤੇ ਦੱਸਿਆ ਜਾ ਰਿਹਾ ਕਿ ਇਸ ਦੇ ਇਲਾਜ ਲਈ ਪੁਲਿਸ ਇਸ ਮੁਜਰਮ ਨੂੰ ਚੰਡੀਗੜ੍ਹ ਦੇ ਸੈਕਟਰ 32 ਲੈ ਕੇ ਪਹੁੰਚੀ ਸੀ, ਪਰ ਉਸ ਤੇ ਬਾਥਰੂਮ ਦਾ ਬਹਾਨਾ ਲਗਾ ਕੇ ਤਾਂ ਪੁਲਿਸ ਮੁਲਾਜ਼ਮ ਧੱਕਾ ਮਾਰ ਕੇ ਮੌਕੇ ਤੋਂ ਫਰਾਰ ਹੋ ਗਿਆ। ਤਾਂ ਇਸ ਦੀ ਭਾਲ ਲਗਾਤਾਰ ਜਾਰੀ ਹੈ। ਵੱਖ-ਵੱਖ ਥਾਣੇ ਦੇ ਵਿੱਚ ਇਸ ਚੀਜ਼ ਦੀ ਇਤਲਾਹ ਦੇ ਦਿੱਤੀ ਹੈ। ਦੂਜੇ ਪਾਸੇ ਸਵਾਲ ਇੱਥੇ ਹੁਣ ਖੜੇ ਹੁੰਦੇ ਨੇ ਕਿ ਆਖਰ ਇੰਨਾ ਘਿਨਾਉਣਾ ਜੁਰਮ ਕਰਨ ਵਾਲਾ ਉਹ ਦੋਸ਼ੀ, ਜਿਸ ਨੂੰ ਮਾਨਯੋਗ ਅਦਾਲਤ ਨੇ ਫਾਂਸੀ ਸਜ਼ਾ ਸੁਣਾਈ ਹੋਵੇ, ਉਸ ਵਾਸਤੇ ਇੰਨੇ ਘੱਟ ਪੁਲਿਸ ਮੁਲਾਜ਼ਮ ਕਿਉਂ? ਕਿਸ ਅਫਸਰ ਨੇ ਡਿਊਟੀ ਲਗਾਈ ਸੀ ਇੰਨੇ ਘੱਟ ਅਫਸਰਾਂ ਦੀ? ਕਿਉਂਕਿ ਐਡੇ ਵੱਡੇ ਜੁਰਮ ਕਰਨ ਵਾਲੇ ਵਿਅਕਤੀ ਵਾਸਤੇ ਬਹੁਤ ਵੱਡੀ ਫੋਰਸ ਚਾਹੀਦੀ ਹੈ, ਕਿਉਂਕਿ ਇਹ ਦਰਿੰਦਾ ਕਿਤੇ ਨਾ ਕਿਤੇ ਕੱਲ ਇਸ ਤਰੀਕੇ ਨਾਲ ਭੱਜ ਕੇ ਕਿਤੇ ਹੋਰ ਵੀ ਵੱਡਾ ਜੁਰਮ ਕਰੇਗਾ। ਤੇ ਸਵਾਲ ਇਹ ਖੜੇ ਹੁੰਦੇ ਨੇ ਕਿ ਆਖਰ ਉਹਨਾਂ ਅਫਸਰਾਂ ਦੇ ਉੱਤੇ ਕਾਰਵਾਈ ਹੋਏਗੀ ਜਿਨ੍ਹਾਂ ਅਫਸਰਾਂ ਨੇ ਅਣਗਹਿਲੀ ਵਰਤੀ ਹੈ, ਭਾਵੇਂ ਉਹ ਛੋਟੇ ਪੁਲਿਸ ਮੁਲਾਜ਼ਮ ਨੇ ਜਾਂ ਫਿਰ ਜਿਨ੍ਹਾਂ ਡਿਊਟੀ ਲਗਾਈ ਹੈ ਉਹ ਨੇ, ਤਾਂ ਉਹਨਾਂ ਦੇ ਉੱਤੇ ਕਿਤੇ ਨਾ ਕਿਤੇ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਅੱਗੇ ਵਾਸਤੇ ਇਸ ਤਰੀਕੇ ਦਾ ਮੁਜਰਮ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜਣ ਦੇ ਵਿੱਚ ਕਾਮਯਾਬ ਨਾ ਹੋਵੇ। ਮਾਨਯੋਗ ਅਦਾਲਤ ਇਸ ਵਾਸਤੇ ਬਹੁਤ ਹੀ ਸਖਤ ਰੁਖ ਅਪਣਾ ਰਹੀ ਹੈ। ਦੱਸਿਆ ਜਾ ਰਿਹਾ ਕਿ ਹੁਣ ਇਸ ਚੀਜ਼ ਦੀ ਇਨਕੁਆਇਰੀ ਹੋਵੇਗੀ ਕਿ ਆਖਰ ਕਿਸ ਕਿਸ ਦੀ ਗਲਤੀ ਵਿੱਚ ਪਾਈ ਗਈ ਹੈ, ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਸੀਸੀਟੀਵੀ ਸਾਹਮਣੇ ਆਈ ਹੈ, ਤਾਂ ਇਸ ਤਰੀਕੇ ਦੇ ਜਿਹੜੇ ਜੁਰਮ ਕਰਨ ਵਾਲੇ ਛੋਟੀ ਬੱਚਿਆਂ ਦੇ ਨਾਲ, ਉਹਨਾਂ ਨੂੰ ਤਾਂ ਕਿਤੇ ਨੇ ਮਾਨਯੋਗ ਅਦਾਲਤ ਲਗਾਤਾਰ ਇਸ ਤਰੀਕੇ ਦੀ ਜੁਰਮ ਦੇ ਵਿੱਚ ਫਾਸਟ ਟਰੈਕ ਦੇ ਉੱਤੇ ਸਜ਼ਾ ਸੁਣਾ ਰਹੀ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।